ਮਾਲਵੇ ਦਾ ਖੇਡ ਮੇਲਾ ਦੇ ਦੂਸਰੇ ਦਿਨ ਮੁੱਖ ਮਹਿਮਾਨ ਦੀ ਤੌਰ ਤੇ ਸਾਨੀਵਾਲ ਤੋਂ ਕਾਂਗਰਸ ਪਾਰਟੀ ਦੇ ਹਲਕਾ ਇੰਚਾਰਜ ਵਿਕਰਮ ਬਾਜਵਾ ਅਤੇ ਸਮਰਾਲਾ ਅਕਾਲੀ ਦਲ ਦੇ ਹਲਕਾ ਇੰਚਾਰਜ ਪਰਮਜੀਤ ਸਿੰਘ ਢਿੱਲੋਂ ਅਤੇ ਹੋਰ ਵੀ ਐਨ ਆਰ ਆਈ ਵੀਰ ਮੁੱਖ ਮਹਿਮਾਨ ਦੀ ਤੌਰ ਤੇ ਪਹੁੰਚੇ ਦੂਸਰੇ ਦਿਨ ਦੇ ਖੇਡ ਮੇਲੇ ਵਿੱਚ ਐਥਲੈਟਿਕ ਅਤੇ ਕਬੱਡੀ ਫੈਡਰੇਸ਼ਨ ਦੇ ਮੁਕਾਬਲੇ ਹੋਏ ਇਸ ਸਬੰਧੀ ਗੱਲਬਾਤ ਕਰਦਿਆਂ ਮੁੱਖ ਮਹਿਮਾਨ ਪਰਮਜੀਤ ਸਿੰਘ ਢਿੱਲੋਂ ਅਤੇ ਵਿਕਰਮ ਬਾਜਵਾ ਵੱਲੋਂ ਸਮਰਾਲਾ ਇਲਾਕੇ ਦਾ ਮਸ਼ਹੂਰ ਖੇਡ ਮੇਲਾ ਦੇ ਪ੍ਰਬੰਧਕਾਂ ਨੂੰ ਵਧਾਈ ਦਿੱਤੀ ਅੱਜ ਇਸ ਖੇਡ ਮੇਲੇ ਵਿੱਚ 40 ਪਲਸ ਕਬੱਡੀ ਦੇ ਮੁਕਾਬਲੇ ਵਿੱਚ ਸਮਰਾਲਾ ਮਾਲਵਾ ਕਾਲਜ ਦੀ ਪੁਰਾਣੀ ਕਬੱਡੀ ਟੀਮ ਅਤੇ ਰਾਏਕੋਟ ਦੀ ਟੀਮ ਨਾਲ ਹੋਏ ਮੁਕਾਬਲੇ ਨੇ ਪੁਰਾਣੇ ਦਿਨ ਯਾਦ ਕਰਾਏ ਇਸ ਮੁਕਾਬਲੇ ਵਿੱਚ ਛੋਟੀ ਦੇ ਅੰਤਰਰਾਸ਼ਟਰੀ ਖਿਡਾਰੀ ਪਿੰਦਰ ਨਵਾ ਪਿੰਡੀਆ ਲਾਡੀ ਉਟਾਲਾ ਮਲਕੀਤ ਅੜੇਚਾਨ ਫਿੰਡੀ ਚਾਰ ਸਾਹਿਬ ਰਾਮਾ ਚੌਧਰੀ ਨੇ ਵਧੀਆ ਖੇਡ ਦਾ ਪ੍ਰਦਰਸ਼ਨ ਕੀਤਾ ਇਸ ਤੋਂ ਬਾਅਦ ਦੀਪੂ ਕਕਰਾਲਾ ਬਿੱਟੂ ਕੁਨਰ ਸਾਬੀ ਕੁਨਰ ਸਵਰਨ ਸਿੰਘ ਯੂਕੇ ਮਲਕੀਤ ਅੜੇਚ ਜੱਸਾ ਪਵਾਰ ਦੀਪਕ ਪਾਰਦਵਾਜ ਮੋਨੀਪਾਲ ਮਾਜਰਾਵਲੋ ਦੂਸਰੇ ਦਿਨ ਦੇ ਖੇਡ ਮੇਲੇ ਦੀ ਜਾਣਕਾਰੀ ਦਿੱਤੀ ਗਈ ਅਤੇ 3 ਤਰੀਕ ਨੂੰ ਜੀ.ਐਸ.ਬੀ ਦੇ ਖੁੱਲੇ ਅਖਾੜੇ ਜੋ ਕਿ 3 ਤਰੀਕ ਸ਼ਾਮ 6 ਵਜੇ ਤੋਂ ਮਾਲਵੇ ਦੇ ਖੁੱਲੇ ਗਰਾਊਂਡ ਵਿੱਚ ਲੱਗੇਗਾ ਇਸ ਸੰਬੰਧੀ ਜਾਣਕਾਰੀ ਦਿੱਤੀ ਗਈ। ਇਹ ਸਾਰੇ ਜਿਹੜੇ ਆਪਣਾ ਪਿੰਡ ਆ ਉਹ ਪ੍ਰਾਣੇ ਤੋਂ ਸਾਰੇ ਅਸੀਂ ਇਕੱਠੇ ਪੜੇ ਆ ਖੇਡਦੇ ਰਹੇ ਆ ਸੁਖਿੰਦਰ ਮਿੰਡੀ ਆ ਮੁੰਡਾ ਦੀਪੂ ਆ ਸੁਖਿੰਦਰ ਜੱਸਾ ਆ ਉਹ ਬੜੇ ਪ੍ਰਾਣੇ ਅਸੀਂ ਦੋਸਤ ਆ ਰਾਣਾ ਕੁਮਰ ਸਿੰਘ ਮੁੰਡਾ ਗੋਲਾ ਜਿਹੜਾ ਅਚਾਨਕ ਸਾਡੇ ਵਿੱਚ ਨਹੀਂ ਰਿਹਾ ਆਰੇ ਸਾਰੇ ਭਰਾਵਾਂ ਨੇ ਜਾਂ ਉਹਦੀ ਯਾਦ ਦੇ ਵਿੱਚ ਇਕੱਠੇ ਆਨੇ ਬੜਾ ਲੰਮਾ ਸਮਾਂ ਗੁਜ਼ਾਰਿਆ ਆ ਉਹਦੀ ਯਾਦ ਦੇ ਵਿੱਚ ਅੱਜ ਇਹ ਟੂਰਨਾਮੈਂਟ ਕਰਾਇਆ ਮੈਂ ਸਮਝਦਾ ਕਿ ਬਹੁਤ ਹੀ ਤੇ ਪੰਜਾਬੀ ਤੇ ਸਲਵਾ ਜੀ ਲਈ ਉਥੇ ਇਲਾਕੇ ਵਾਸਤੇ ਬੜੀ ਵੱਡੀ ਅਵਧੀ ਦੇਣਾ ਹੈ ਐਨਆਰਆਈ ਸਾਰੇ ਭਰਾਵਾਂ ਦੀ ਇਹ ਚੰਗੇ ਖਿਡਾਰੀ ਜਿਹੜੇ ਨੇ ਉਹ ਅੱਗੇ ਉੱਭਰ ਕੇ ਸਾਹਮਣੇ ਆ ਸਕਦੇ ਨੇ ਸਾਹਮਣੇ ਖੁੱਤੇ ਕੋਟੀ ਅੱਜ ਦਾ ਜੋ ਦਿਨ ਸੀ ਜੀ ਸਾਡਾ ਅੱਜ ਅਸੀਂ ਤਾਂ ਆਪਣੇ ਮੁਤਾਬਕ ਪੂਰੀ ਕੋਸ਼ਿਸ਼ ਕੀਤੀ ਆ ਵੀ ਆਹ ਜਿਹੜਾ ਟੂਰਨਾਮੈਂਟ ਹੈ ਪੂਰੇ ਨਪੀਰੇ ਝਾੜ ਸਕੀਏ ਇਦੇ ਵਿੱਚ ਤੁਹਾਨੂੰ ਪਤਾ ਹੀ ਹੈ ਸਾਡਾ ਸਮਰਪਤ ਹੈ ਗੋਲਾ ਨੂੰ ਜਸਦੇਵ ਸਿੰਘ ਗੋਲਾ ਯੂਐਸਏ ਨੂੰ ਜੋ ਵੀ ਲੰਗਰ ਹੁੰਦਾ ਤੁਹਾਨੂੰ ਪਤਾ ਹੀ ਆ ਉਹਦੇ ਪਰਿਵਾਰ ਵੱਲੋਂ ਜਸਦੇਵ ਸਿੰਘ ਗੋਲਾ ਦੇ ਪਰਿਵਾਰ ਵੱਲੋਂ ਲੰਗਰ ਦੀ ਸੇਵਾ ਕੀਤੀ ਜਾਂਦੀ ਆ ਤੇ ਜੋ ਬਾਕੀ ਦਿਲਕਸ਼ ਜੋ ਕਬੱਡੀ ਦੇ ਮੁਕਾਬਲੇ ਸੀ ਉਹ ਦਰਸ਼ਕ ਵੀ ਤੁਹਾਨੂੰ ਦੱਸ ਸਕਦੇ ਨੇ ਸਭ ਤੋਂ ਜ਼ਿਆਦਾ ਅੱਜ ਜੋ ਮੁਕਾਬਲੇ ਹੋਏ ਨੇ ਉਹ ਸਾਡੇ 스타 플레이ਰ ਕਬੱਡੀ ਦੇ ਉਹਦੇ ਵਿੱਚ ਪਿੰਦਰ ਨਵਾਂ ਪਿੰਡ ਅੰਗਰੇਜ਼ ਬਾਈ ਆਪਣਾ ਤੇ ਦੇਖੋ ਵੀ ਲਾਡੀ ਅਟਾਲਾ ਦੇ ਨਾਲ ਬਾਕੀ ਹੋਰ ਬਹੁਤ ਸੀਨੀਅਰ ਪਲੇਅਰ ਅੱਜ ਖੇਡੇ ਨੇ ਜਿਹੜੇ ਆਨੇ ਅੱਜ ਮੈਚ ਦਾ ਦਿਲ ਜਣੀ ਜਿੱਤ ਲਿਆ ਜਿਵੇਂ ਕਹਿੰਨਾ ਮੇਲਾ ਲੁੱਟ ਕੇ ਲੈ ਗਏ ਉਹ ਚੀਜ਼ ਆ ਜੀ ਰਾਮਾ ਚੌਧਰੀ ਸਿਆਲੇ ਵਾਲਾ ਉਹ ਵੀ ਨਾਲ ਸੀ ਇਹਨਾਂ ਦੇ ਤੇ ਕੱਲ ਦਾ ਜਿਹੜਾ ਹੈਗਾ 3 ਤਰੀਕ ਦਾ ਪ੍ਰੋਗਰਾਮ ਜੱਜੀ ਵੈਂ ਦਾ ਕੀ ਕਹਿਣਾ ਚਾਹੁੰਦੇ ਆਪਣੇ ਕੱਲ ਨੂੰ ਜੱਜੀ ਵੈਂ ਤੇ ਜੀ ਖਾਸ ਫਰੈਂਡ ਸਾਡੇ ਰੌਬ ਖੰਡਿਆਲ ਸਾਡੇ ਨਾਲ ਖੜੇ ਨੇ ਜੋ ਥੁੱਕਾ ਪੈਣ ਗਿਆ ਤੇ ਸਾਬੀ ਕੋਨਰ ਅੱਜ ਸਭ ਬਹੁਤ ਹੀ ਆ ਰਿੰਕ ਉਬਾਰਿਆ ਯਾਰਾਂ ਨਾਲ ਯਾਰ ਮੇਲੇ ਮਿੱਤਰਾਂ ਦੇ ਯਾਰਾਂ ਨਾਲ ਬਹਾਰਾਂ ਜਿਹੜਾ ਮੇਲਾ ਹੁੰਦਾ ਜੀ ਉਹ ਮੇਲੀਆਂ ਦਾ ਤੇ ਯਾਰਾਂ ਵੈਲੀਆਂ ਦਾ ਇਹ ਯਾਰ ਵੈਲੀ ਸਾਰੇ ਇਕੱਠੇ ਹੋਏ ਹੋਏ ਨੇ ਕੋਈ ਬੀਸੀ ਤੋਂ ਆਇਆ ਕੋਈ ਚਾਂਟੋ ਤੋਂ ਆਇਆ ਕੋਈ ਕੈਲੀਫੋਰਨੀਆ ਤੋਂ ਆਇਆ ਕੋਈ ਆਇਆ ਨਿਊਯਾਰਕ ਤੋਂ ਬਸ ਕੱਲ ਨੂੰ ਤੁਸੀਂ ਖੁੱਤਾ ਪਹਿਣ ਕੇ ਡਾਲਰ ਵਾਲਾ ਮੀਂਹ ਪੈਣਾ ਜੀ ਕੱਲ ਨੂੰ ਬਸ ਤੁਹਾਨੂੰ ਪੰਜਾਬੀ ਜਿਹੇ ਦੱਸਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਕੱਲ ਆਪਣੇ 3 ਤਰੀਕ ਨੂੰ ਜਿਹੜਾ ਕੱਲ ਨੂੰ ਹੋ ਰਿਹਾ ਜੁਨਾਈਟਿਡ ਪੰਜਾਬ ਕਡਵੀ ਦੀਆਂ 8 ਅਕੈਡਮੀਆਂ ਖੇਲਣਗੀਆਂ ਤੇ ਉਹ ਤੋਂ ਬਾਅਦ ਜੈਜੀਬੀ ਦਾ ਖਾੜਾ 6 ਵਜੇ ਤੋਂ ਲੈ ਕੇ 10 ਵਜੇ ਤੱਕ ਚੱਲੂਗਾ ਆਪਨ ਸਾਰੇ ਵੀਰ ਭਾਣਾਂ ਨੂੰ ਬੇਤੀ ਹੈ ਕਿ ਸਾਰੇ ਹਮ ਆ ਕੇ ਬੈਠੂਗਾ ਲੰਗਰ ਦਾ ਵੀ ਗੋਲਾ ਸਿੰਘ ਦੇ ਪਰਿਵਾਰ ਵੱਲੋਂ ਲੰਗਰ ਦਾ ਵੀ ਚੁੱਤ ਪ੍ਰਬੰਧ ਕੀਤਾ ਗਿਆ ਪਹਿਲਾਂ ਤਾਂ ਜੋ ਮਾਲਵੇ ਦਾ ਸਵਰਗਯਾ ਜਸਦੀਪ ਸਿੰਘ ਜੀ ਗੋਲਾ ਯੂਐਸਏ ਦੀ ਯਾਦ ਦੇ ਵਿੱਚ ਇਹ ਟੂਰਨਾਮੈਂਟ ਕਰਵਾਇਆ ਜਾ ਰਿਹਾ ਜਿਹੜੇ ਪਹਿਲਾਂ ਵੀ ਸਾਡੇ ਵੀਰ ਉਹ ਨਹੀਂ ਸਾਰੇ ਰੜਕੇ ਪਹਿਲਾਂ ਤੋਂ ਇਹ ਟੂਰਨਾਮੈਂਟ ਕਰਾਉਂਦੇ ਨੇ ਤੇ ਇਲਾਕੇ ਦੇ ਵਿੱਚ ਵੀ ਭਾਰੀ ਉਸ਼ਾ ਹੁੰਦਾ ਇਸ ਲਈ ਮੇਰਾ ਵੀਰ ਦੀਪੂ ਹੋ ਗਿਆ ਜੱਸਾ ਹੋ ਗਿਆ ਇਹ ਸਾਰੇ ਰਲ ਮਿਲ ਕੇ ਆਪਣਾ ਸਾਰੇ ਹੀ ਐਨ ਆਰ ਆਈ ਭਰਾ ਸੱਜਣ ਬੜਾ ਸਹਿਯੋਗ ਦਿੰਦੇ ਨੇ ਤੇ ਮੈਂ ਇਹ ਵੀ ਕਹਿਣਾ ਵੀ ਇਹ ਇੱਕ ਪ੍ਰੇਰਣਾ ਵੀ ਨੇ ਇਲਾਕੇ ਲਈ ਕਿਉਂਕਿ ਜਦੋਂ ਬਾਹਰਲੇ ਮੁਲਕਾਂ ਜਾ ਕੇ ਤੁਸੀਂ ਤਰੱਕੀਆਂ ਕਰਦੇ ਹੋ ਕੰਮ ਕਰਦੇ ਹੋ ਤੇ ਆਪਣੀ ਇਸ ਧਰਤੀ ਨਾਲ ਪਿਆਰ ਦਿਖਾਉਣਾ ਆਪਣੀ ਇਸ ਮਾਂ ਖੱਡੀ ਮਾਂ ਖੇਡ ਕਬੱਡੀ ਨਾਲ ਪਿਆਰ ਦਿਖਾਉਣਾ ਇੱਕ ਵੱਡੀ ਗੱਲ ਆ ਤੇ ਮੈਂ ਸਮੂਹ ਪ੍ਰਬੰਧਕਾਂ ਨੂੰ ਬਹੁਤ ਪੈਦਲੋਂ ਧੰਨਵਾਦ ਵੀ ਕਰਦਾ ਤੇ ਇਹਨਾਂ ਨੂੰ ਇਹ ਵੀ ਬੇਨਤੀ ਕਰਦਾ ਵੀ ਜਿਵੇਂ ਤੁਸੀਂ ਸਾਡੇ ਜਿਹੜੀ ਨੌਜਵਾਨ ਪੀੜ੍ਹੀ ਨੂੰ ਮਾਰਗਦਰਸ਼ਨ ਦੇ ਰਹੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਨੇਕ ਕੰਮਾਂ ਦੇ ਵਿੱਚ ਸਾਡਾ ਸਾਥ ਸਹਿਯੋਗ ਦਿਓ ਕਿਉਂਕਿ ਸਾਨੂੰ ਵੀ ਬੜੀਆਂ ਉਮੀਦਾਂ ਨੇ ਸਾਡੇ ਇਹਨਾਂ ਐਨ ਆਰ ਆਈ ਵੀਰਾਂ ਤੋਂ ਤੇ ਪੰਜਾਬ ਦੀ ਤਰੱਕੀ ਦੇ ਵਿੱਚ ਪੰਜਾਬੀਅਤ ਲਈ ਤੇ ਮਾਂ ਖੇਡ ਕਬੱਡੀ ਬਚਾਉਣ ਲਈ ਇਹਨਾਂ ਦਾ ਮੈਂ ਤੈਨੂੰ ਬਹੁਤ ਧੰਨਵਾਦ ਕਰਦਾ ਭਾਈ ਅਸੀਂ ਲਾਡੂ ਦੇ ਵੀ ਮੈਚ ਕਰਾਇਆ ਗਏ ਨੇ ਕੁਝ ਵਧੀਆ ਛੋਟੇ ਬੱਚਿਆਂ ਦੇ ਇਹ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਦੇਖੋ ਜਦੋਂ ਅਸੀਂ ਇੱਕ ਤਾਂ ਕਬੱਡੀ ਖੇਡ ਜਿਹੜੀ ਆ ਇਹ ਮਾਂ ਖੇਡ ਆਪਾਂ ਕਹਿੰਦੇ ਆ ਕਿਉਂਕਿ ਇਹ ਪਿੰਡਾਂ ਨਾਲ ਜੁੜੀ ਖੇਡ ਆ ਉਸ ਤੋਂ ਇਲਾਵਾ ਜਿਹੜੇ ਸਪੋਰਟਸ ਦੇ ਮੁਕਾਬਲੇ ਕਰਾਉਂਦੇ ਨੇ ਦੇ ਵਿੱਚ ਨਵੇਂ ਬੱਚੇ ਜਿਹੜੇ ਆਪ ਆਪਣੇ ਆਪ ਨੂੰ ਤਿਆਰ ਕਰਦੇ ਨੇ ਫਿਰ ਕੰਪੀਟੀਸ਼ਨ 'ਚ ਕੰਪੀਟ ਕਰਦੇ ਨੇ ਜਿੱਥੇ ਆਪਣੇ ਸਰੀਰ ਨੂੰ ਬਣਾਉਂਦੇ ਨੇ ਗਰਾਊਂਡ ਨਾਲ ਜੁੜਦੇ ਨੇ ਨਸ਼ਿਆਂ ਤੋਂ ਦੂਰ ਰਹਿੰਦੇ ਆ ਇਹ ਬੜਾ ਵਧੀਆ ਉਪਰਾਲਾ ਸਮੁੱਚੇ ਕਲੱਬ ਵਾਸੀਆਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਫਿਰ ਧੰਨਵਾਦ ਹਾਂ ਜੀ ਪਹਿਲਾਂ ਤਾਂ ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਜਿਹੜਾ ਤੁਸੀਂ ਸਾਨੂੰ ਲਾਈਵ ਦਿਖਾ ਰਹੇ ਹੋ ਆਪਣੇ ਟੀਵੀ ਤੇ ਹਨਾ ਨਿਊਜ਼ ਦੇ ਰਹੇ ਹੋ एवरीडे ਅੱਜ ਬਹੁਤ ਵਧੀਆ ਸੀਗਾ ਸੈਕੰਡ ਡੇ ਸੀਗਾ ਸੈਲੈਕਟਰਸ ਹੋਈਆਂ ਨੇ ਬੱਚਿਆਂ ਦੀਆਂ ਤੇ ਬਾਅਦ ਚ ਕਬੱਡੀ ਵੀ ਹੋਈ ਆ ਮੈਚ ਸਾਰੇ ਖੁਸ਼ ਸੀ ਬਹੁਤ ਵਧੀਆ ਕੀ ਪ੍ਰਬੰਧ ਕੀਤਾ ਅਸੀਂ ਸੋਚਦੇ ਹਾਂ ਗਾਹਾਂ ਨੂੰ ਵੀ ਇਹ ਤੋਂ ਵੀ ਜ਼ਿਆਦਾ ਵਧੀਆ ਹੋਵੇ ਬਈ ਜਿਹੜੇ ਨਿੱਕੇ ਬੱਚੇ ਨੇ ਉਹਨਾਂ ਦਾ ਜ਼ਿਆਦਾ ਹੋਵੇ ਕਬੱਡੀ ਚ ਜਿਵੇਂ ਅੱਗੇ ਤਾਂ ਅਸੀਂ 35 45 ਕੀਤੀਆਂ ਸੀ ਅੱਜ ਕੀ ਗਾਣ ਉਹ ਅਸੀਂ ਕਰਨੀਆਂ ਨੇ ਵੀ ਜਿਵੇਂ 65 ਤੱਕ ਹੋਣ ਹੋਣਾ ਤੇ ਅੱਜ ਵੀ ਜਿਹੜੇ ਅਕੈਡਮੀਆਂ ਦੇ ਮੈਚ ਸੀ ਮਲੇਰ ਕੋਟਲਾ ਤੇ ਲੁਧਿਆਣੇ ਦੇ ਬਹੁਤ ਵਧੀਆ ਇਹਨਾਂ ਨੇ ਨਵੇਂ ਮੁੰਡੇ ਨੇ ਨਵੇਂ ਮੁੰਡਿਆਂ ਨੂੰ ਖੇਡਣ ਦਾ ਮੌਕਾ ਮਿਲਿਆ ਇਹ ਖੁਸ਼ ਹੋ ਕੇ ਗਏ ਨੇ ਸਾਰੇ ਕੋਈ ਵੀ ਨਰਾਜ ਨਹੀਂ ਗਿਆ ਐਨ ਸਾਰਿਆਂ ਨੂੰ ਡਾਜ਼ਰਾਂ ਤੱਕ ਅਮਰੀਕਨ ਡਾਲਰ ਕੈਨੇਡੀਅਨ ਡਾਲਰ ਪੈਸੇ ਸਭ ਲੱਗੇ ਨੇ ਹਾਂ ਨਾ 15 20000 ਤੱਕ ਹੋ ਗਿਆ ਕੱਲ ਨੂੰ ਪਤਾ ਨਹੀਂ ਇਹ ਲੱਖਾਂ ਤੱਕ ਜਾਣੀਆਂ ਗੇਮ ਕੱਲ ਨੂੰ ਗੱਜਮਿਆਂ ਦੇ ਮੈਚ ਨੇ ਤੇ ਜਿਹੜੀ ਮੇਨ ਸੀਗੀ ਨਾ ਟ੍ਰੈਕਸ ਜਿਹੜੀ ਰੇਸ ਸੀ ਲਾਈਆਂ ਨੇ ਬੱਚਿਆਂ ਨੇ ਉਹ ਸਾਰਿਆਂ ਨਾਲ ਵੱਧ ਲੱਗਿਆ ਵਧੀਆ ਕਿਉਂਕਿ ਛੋਟੇ ਛੋਟੇ ਬੱਚੇ ਤੁਸੀਂ ਵੀ ਦੇਖਿਆ ਹੋਣਾ ਇੱਥੇ ਉਹ ਬਾਲਾ ਵਧੀਆ ਸੀ ਬਾਕੀ ਸਾਰਿਆਂ ਦਾ ਧੰਨਵਾਦ ਇਲਾਕਾ ਨਿਵਾਸੀਆਂ ਦਾ ਜਿਨੇ ਇੱਥੇ ਆਏ ਨੇ ਦੂਰੋਂ ਨਹੀਂ ਕਿਉਂ ਕੱਲ ਨੂੰ ਪਹੁੰਚਿਓ ਜਰੂਰ ਤੇ ਕੱਲ ਨੂੰ ਅਕੈਡਮੀ ਤੋਂ ਬਾਅਦ ਵੇਜਾ ਜੀ ਵੀ ਦਾ ਖਾਣਾ ਵੀ ਆ ਖੁੱਲਾ ਸਾਡੀ ਸਾਰਿਆਂ ਨੂੰ ਬੇਨਤੀ ਆ ਵੀ ਆਨ ਆ ਮਾ ਆ ਕੇ ਇੱਥੇ ਪਹੁੰਚੋ ਜੀ ਜੀ ਸਿੰਘ ਜਿਹਦੇ ਗੋਲਾ ਜੀ ਦੇ ਯਾਦ ਵਿੱਚ ਜਿਹੜਾ ਟੂਰਨਾਮੈਂਟ ਸਾਡੇ ਅੰਮ੍ਰਿਤਸਰ ਦੇ ਭਰਾਵਾਂ ਨੂੰ ਕਰਾਇਆ ਜਾਂਦਾ ਜਿਸ ਤਰ੍ਹਾਂ ਸ਼੍ਰੋਮਣੀ ਕਾਲੀਕਲ ਦੇ ਪ੍ਰਧਾਨ ਸਰਦਾਰ ਸੁਖਵੀਰ ਸਿੰਘ ਬਾਦਲ ਨੇ ਕਬੱਡੀ ਖੇਡ ਨੂੰ ਮਾਨਤਾ ਦੇ ਕੇ ਪੰਜਾਬ ਚ ਇੰਟਰਨੈਸ਼ਨਲ ਲੈਵਲ ਤੇ ਇਸ ਨੂੰ ਬਹੁਤ ਜ਼ਿਆਦਾ ਉਹ ਲੋਕਾਂ ਵੱਲੋਂ ਲਾਈ ਕੀਤਾ ਜਾਂਦਾ ਹੀ ਅੱਜ ਵੀ ਸਾਡੀ ਮਾਰ ਖੇਡ ਹੁੰਦੇ ਨਾਲ ਜਿੱਥੇ ਸਾਡੇ ਨੌਜਵਾਨਾਂ ਨੂੰ ਲੋਡ ਆ ਕਿ ਉਹ ਨਸ਼ਿਆਂ ਤੋਂ ਦੂਰ ਰਹਿਣ ਸਿਹਤ ਦੇ ਪੱਖੋਂ ਧਿਆਨ ਦੇਣ ਨਾਲ ਹੀ ਆਪੀਆਂ ਸਪੋਰਟਸ ਦੇ ਵਿੱਚ ਆ ਕੇ ਨੌਕਰੀਆਂ ਦੇ ਵਿੱਚ ਵੀ ਕਿਉਂਕਿ ਸਪੋਰਟਸ ਕੋਟਾ ਹੁੰਦਾ ਨੌਜਵਾਨ ਉਤਸ਼ਾਹਤ ਹੁੰਦੇ ਆ ਨਸ਼ਿਆਂ ਤੋਂ ਦੂਰ ਜਾਣਗੇ ਬਹੁਤ ਵੱਡਾ ਉਪਰਾਲਾ ਤੇ ਸਪੈਸ਼ਲ ਸਾਡੇ ਵੀਰ ਕੈਨੇਡਾ ਤੋਂ ਸਾਰੇ ਜਣੇ ਐਨ.ਆਰ.ਆਈ ਇਕੱਠੇ ਹੋ ਕੇ ਹਰ ਸਾਲ ਇਦਾਂ ਆਉਂਦੇ ਆ ਮੈਂ ਇਹਨਾਂ ਦਾ ਸਾਰਾ ਧੰਨਵਾਦ ਵੀ ਕਰਦਾ ਦੀਪੂ ਜੀ ਦਾ ਜਿ세 ਵੀਰ ਉਹਨਾਂ ਦਾ ਤੇ ਹੋਰ ਵੀ ਐਨ.ਆਰ.ਆਈ ਭਰਾ ਜਿਹੜੇ ਇੰਨੀ ਦੂਰੋਂ ਚੱਲ ਕੇ ਪੰਜਾਬ ਦੇ ਲਈ ਏਡਾ ਵੱਡਾ ਯੋਗਦਾਨ ਪਾ ਕੇ ਜਾਂਦੇ ਆ ਬਹੁਤ ਵਧੀਆ ਉਪਰਾਲਾ ਹਾਂਜੀ ਨਾਮ ਦੱਸਿਓ ਆਪਣਾ ਨਾਮ ਜੀ ਮੇਰਾ ਗੱਗੀ ਗੁਜਰਾਈ ਕਿਹੜੀ ਟੀਮ ਵੱਲੋਂ ਖੇਡ ਰਹੇ ਹੋ ਅਪਨੰਦਪੁਰ ਸਾਹਨੇ ਆ ਜੀ ਅੱਜ ਕੀ ਮਿਲਿਆ ਤੁਹਾਨੂੰ ਅੱਜ ਇਥੋਂ ਫਾਸਟ ਸੀ ਗਈ 51 42 ਨਾਮ ਸੀ ਗਈ ਬੈਸਟਰ ਨੂੰ 55 55 ਸੀਗਾ ਤੇ ਉੱਤੇ ਬਹੁਤ ਪੈਸੇ ਲਾਏ ਡਾਲਰ ਲਾਏ ਸਾਡੇ ਤੇ ਹੀ ਵਧੀਆ ਪੈਸੇ ਲਾਏ ਹਜ਼ਾਰ ਹਜ਼ਾਰ 2000 10 10 ਹਜ਼ਾਰ ਰੁਪਏ ਲਾਏ ਜੀ ਬਹੁਤ ਵਧੀਆ ਟੂਰਨਾਮੈਂਟ ਕਰਾਇਆ ਇਹਨਾਂ ਨੇ ਵਧੀਆ ਪ੍ਰਬੰਧ ਸੀਗੇ ਵਧੀਆ ਟੀਮਾਂ ਖੇਡੀਆਂ ਨਵੀਆਂ ਟੀਮਾਂ ਨੂੰ ਮੌਕਾ ਦਿੱਤਾ ਇਹਨਾਂ ਨੇ ਬਹੁਤ ਵਧੀਆ ਇਹ ਵਧੀਆ ਜਿਹਨਾਂ ਨਵੇਂ ਪਲੇਅਰ ਇੱਦਾਂ ਹੀ ਆਉਣੇ ਆ ਜੀ ਤੇ ਇਹਨਾਂ ਵਧੀਆ ਪਹੈ ਦਿੱਤੇ ਸਾਰਿਆਂ ਨੂੰ ਮਾਨਤਾਂ ਨੂੰ ਵਧੀਆ ਕੀਤਾ ਜੀ। ਵਧੀਆ ਲਿਆ ਤੁਹਾਡਾ ਮੈਚ ਵਧੀਆ ਰਿਹਾ। ਹਾਂਜੀ ਬਹੁਤ ਵਧੀਆ ਮੈਚ ਲੱਗੇ ਜੀ। ਆਹਦੀ ਟੀਮ ਨਾਲ ਮੈਚ ਹੋਇਆ ਥੋੜਾ। ਸਾਡਾ ਪਲੈਨ ਨਾਲ ਹੋਇਆ ਜੀ ਫਾਈਨਲ। ਕਿੰਨੇ ਫਰਕ ਨਾਲ ਜਿੱਤੇ ਹੋ? ਅਸੀਂ ਜਿੱਤ ਗਏ ਉਹਨਾਂ ਦੇ 7 ਪੁਆਇੰਟ ਸੀਗੇ ਸਾਡੇ ਸੀਗੇ 19। ਠੀਕ। ਹਾਂਜੀ ਜੀ ਵਧੀਆ ਖੇਡੀ ਸਾਰੇ। ਦੇਖੋ ਜੀ ਅਸੀਂ ਤਾਂ ਮਾਲਵੇ ਦੀ ਧਰਤੀ ਨੂੰ ਸਦਾ ਹੀ ਸਲਾਮ ਕਰਦੇ ਆਂ ਤੇ ਅੱਜ ਦੇ ਨਹੀਂ 40 ਸਾਲ 45 ਸਾਲ ਹੋ ਗਏ ਤੇ ਸਾਡੀ ਜ਼ਿੰਦਗੀ ਲੰਘ ਗਈ ਆ। ਤੇ ਬਾਕੀ ਦਾ ਪਹਿਲਵਾਨ ਜੀ ਦੀ ਸਾਨੂੰ ਘਾਟ ਮਹਿਸੂਸ ਹੁੰਦੀ ਆ ਕਿਉਂਕਿ ਪਹਿਲਵਾਨ ਜੀ ਹੁੰਦੇ ਅੱਜ ਰੰਗ ਹੋਰ ਹੋਣੇ ਸੀਗੇ 2 ਨੰਬਰ ਤੇ ਜੋ ਗੇਮਾਂ ਹੋਈਆਂ 1 ਨੰਬਰ ਹੋਈਆਂ ਵਧੀਆ ਹੋਇਆ ਤੇ ਸਾਨੂੰ ਇੱਕਵੇਂ ਬੜੀ ਖੁਸ਼ੀ ਆ ਵੀ ਸਾਡੇ ਮੋਨੀ ਪਾਲ ਮਜਰੇ ਦਾ ਬੋਈ ਬੇਟਾ ਫਾਸਟ ਆ ਉਹ ਵੀ ਸਾਨੂੰ ਬੜੀ ਖੁਸ਼ੀ ਆ ਵੀ სპੋਰਟਸਮੈਨ ਤੋਂ სპੋਰਟਸਮੈਨ ਨਿਕਲਦਾ ਬਾਕੀ ਦਾ ਸਭ ਹੀ ਕੁਨਰ ਹੋਣੀ ਆ ਸਾਰੇ ਆਪਣੇ ਭਰਾ ਅਸੀਂ ਇਕੱਠੇ ਮਿਲ ਮਲਾ ਕੇ ਦੀਪੂ ਆ ਸਾਰੇ ਕੁਨਰ ਹੋਣੀ ਸਾਬ ਪਰ ਜਦੋਂ ਆਪਣਾ ਮੇਲਾ ਚਲਾਉਨੇ ਆ ਤੇ ਅੱਜ ਇੱਕ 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 ਅਕੈਡਮੀ ਦਾ ਮੈਚ ਹੋਇਆ ਉਹਨਾਂ ਦੇ ਵਿੱਚ ਬਹੁਤ ਤਕੜੇ ਮੈਚ ਹੋਇਆ 40 ਸਾਲਾਂ ਮੈਚ ਬਹੁਤ ਤੜਾ ਹੋਇਆ ਤੇ ਪਲੱਸ ਕੱਲ ਨੂੰ ਸਾਡੇ ਪੰਜਾਬ ਜੀ ਰੈਂਟਰ ਦੇ ਮੈਚ ਆ ਤੇ ਉਹ ਸਾਡੇ ਸਾਰੇ A+ ਪਲੇਅਰ ਆਉਣਗੇ ਤੇ ਉਹਦੇ ਵਿੱਚ ਵੀ ਸਾਰੇ ਪਾਲੇ ਹੋਣੇ ਜੋ ਜਾਂ ਦੇਉਣੇ ਜਿੰਨਾ ਜਿੰਨਾ ਪਰਫਰਮਸ ਕੀਤਾ ਵੀ ਦੁੱਲੇ ਹੋਣੇ ਸਾਰੇ ਆਪਣੇ ਆ ਕੇ ਖੇਡਣਗੇ ਤੁਸੀਂ ਸਾਰੇ ਹੰਮ ਹੰਮ ਆ ਕੇ ਪਹੁੰਚੋ ਤੇ ਮੇਲੇ ਦੀ ਰੌਣਕ ਨੂੰ ਵਧਾਓ ਵੇਰੀ ਗੁੱਡ ਜਿਹਦਾ ਸਾਰਿਆਂ ਨੇ ਪਿਆਰਿਆ ਜੀ ਤੇ ਅੱਜ ਦੂਜਾ ਦਿਨ ਸੀਗਾ ਜੀ ਸਾਡਾ ਭਰਾ ਜਸਦੇਵ ਗੋਲਾ ਜਿਹਨੂੰ ਅਸੀਂ ਹਮੇਸ਼ਾ ਯਾਦ ਕਰਦੇ ਆਂ ਜੀ ਉਹਦੀ ਯਾਦ ਦੇ ਵਿੱਚ ਜੋ ਅੱਜ ਟੂਰਨਾਮੈਂਟ ਦਾ ਦੂਜਾ ਦਿਨ ਸੀਗਾ ਤੇ ਪਹਿਲਾਂ ਤਾਂ ਇੱਕ ਪਰਮਾਤਮਾ ਦਾ ਥੈਂਕ ਯੂ ਜਿਹੜਾ ਮੌਸਮ ਖਰਾਬ ਸੀਗਾ ਕੱਲ ਉਹ ਵੀ ਵਧੀਆ ਸਿਸਟਮ ਰਿਹਾ ਜੀ ਬਾਰਿਸ਼ ਤੋਂ ਬਾਅਦ ਤੇ ਮੈਚ ਬੜੇ ਵਧੀਆ ਹੋਏ ਜੀ ਅੱਜ ਵੀ ਮੈਚ ਬਹੁਤ ਵਧੀਆ ਹੋਏ ਐਥਲੈਟਿਕਸ ਦੇ ਮੁਕਾਬਲੇ ਬਹੁਤ ਵਧੀਆ ਹੋਏ। ਚਲੋ ਮੇਰੇ ਬੇਟੇ ਨੇ ਵੀ ਬੈਨ ਕੀਤਾ ਤੇ ਬਾਕੀ ਜਿਹੜੇ ਸਿਸਟਮ ਅੱਜ ਮਲੇਰਕੋਟਲਾ ਲੀਗ ਦੇ ਅੱਜ ਕਬੱਡੀ ਦੇ ਮੈਚ ਹੋਏ ਜੀ ਉਹ ਬਹੁਤ ਗੁੱਡ ਹੋਏ। ਤੇ ਬਾਕੀ ਕੱਲ ਨੂੰ ਵੀ ਮੈਚ ਇਸ ਤੋਂ ਵਧੀਆ ਹੋਣਗੇ ਜੀ। ਕੱਲ ਨੂੰ ਤਰੀਕਾ 3 ਮਾਰਚ ਨੂੰ ਜੀ ਤੇ ਯੂਨਾਈਟਿਡ ਪੰਜਾਬ ਕਬੱਡੀ ਫੈਡਰੇਸ਼ਨ ਦੇ ਮੈਚ ਬਹੁਤ ਵਧੀਆ ਹੋਣਗੇ ਜੀ। ਤੇ ਅੱਜ ਸਾਡੇ ਐਨਆਰਆਈ ਭਰਾਵਾਂ ਨੇ ਬਹੁਤ ਬੱਚਿਆਂ ਦਾ ਵੱਡਾ ਮਾਨ ਕੀਤਾ ਜੀ ਕੱਲ ਵੀ ਕੀਤਾ ਅੱਜ ਵੀ ਕੀਤਾ ਬਾਈ ਸਾਹਿਬ ਵੀ ਆਉਣੇ ਬਾਈ ਦੱਸਾ ਬਹੁਤ ਆਉਣੇ ਆ ਉਹਨਾਂ ਨੇ ਬੜਾ ਲੋਕਾਂ ਨੂੰ ਤੇ ਕੱਲ ਨੂੰ ਇਸ ਤੋਂ ਵੀ ਜ਼ਿਆਦਾ ਹੋਊਗਾ ਜੀ ਤੇ ਹਾਂਜੀ ਕੱਲ ਨੂੰ ਜੱਜੀ ਬੈਂਸ ਦਾ ਖੁੱਲਾ ਖਾੜਾ ਵੀ ਹੋਣਾ ਜੀ ਤੇ ਲੰਗਰ ਦੀ ਸੇਵਾ ਜਿਹੜੀ ਉਹ ਸਾਡੇ ਭਰਾ ਜਸਦੇਵ ਗੋਲੇ ਦੇ ਪਰਿਵਾਰ ਵੱਲੋਂ ਆ ਜੀ ਉਹ ਵੀ ਦੇਸੀ ਘੋੜਾ ਲੰਗਰ ਉਹਨਾਂ ਵੱਲੋਂ ਬਾਕੀ ਸਾਰਿਆਂ ਨੂੰ ਬੇਨਤੀ ਆ ਜੀ ਜੋ ਹੋਮੋ ਮਾਕੇ ਸ਼ੁਕਰੀਆ ਥੈਂਕ ਯੂ ਲਾ ਜੀ ਜਿਹੜਾ ਸ਼ੋਅ ਮੱਚ ਹੋਇਆ ਇਹ ਟੀਮ ਰਾਏਕੋਟ ਦੀ ਆ ਤੇ ਉਪਰਾਨੇ ਪਲੇਅਰ ਨੇ ਕਾਫੀ ਵਧੀਆ ਤੇ ਸਾਡੇ ਵਿੱਚ ਵੀ ਭਿੰਦਰ ਲਾਡੀ ਆਰਾਮ ਚੌਧਰੀ ਜੂਐਸ ਸੇ ਤੇ ਸਾਡੇ ਵਿੱਚ ਵੀ ਪਲੇਅਰ ਕਾਫੀ ਇਨਾਮੀ ਛਿੜਿਆ ਤੇ ਕਿਵੇਂ ਰਿਹਾ ਮੈਚ ਜਿਹੜਾ ਸੀਗਾ ਬਹੁਤ ਵਧੀਆ ਬਹੁਤ ਪਬਲਿਕ ਨੇ ਬੜਾ ਲਾਈਕ ਕੀਤਾ ਜੀ ਬਹੁਤ ਵਧੀਆ ਮੈਚ ਹੋਇਆ ਇਹ ਗੱਲ ਕਰੀਏ ਬੜੇ ਦਿਨਾਂ ਬਾਅਦ ਖੇਡੇ ਹਾਂ ਗਰਾਊਂਡ ਨਾਲ ਜੁੜੇ ਹੋਏ ਹਾਂ ਹੁਣ ਵੀ ਕਿਹੜੇ ਪਹਿਲੀ ਵਾਰੀ ਗਰਾਊਂਡ ਦੇ ਵਿੱਚ ਕਾਫੀ ਟਾਈਮ ਬਾਅਦ ਖੇਡੇ ਹਾਂ ਜਸਤੇਵ ਗੋਲਾ ਆਪਣਾ ਭਰਾ ਸੀ ਕੋਈ ਯਾਦ ਚ ਟੂਰਨਾਮੈਂਟ ਹੁੰਦਾ ਹਰ ਸਾਲ ਤੇ ਸਾਡਾ ਮਨ ਮੰਨਿਆ ਵੀ ਚਲੋ ਇੱਕ ਦੋ ਕਵਾਡੀਆਂ ਪਾਈਏ ਹਾਂਜੀ ਕੀ ਕਰਿਆ ਮੈਚ ਦੀ ਬਹੁਤ ਵਧੀਆ ਬਹੁਤ ਵਧੀਆ ਜੀ ਕਾਫੀ ਲੋਕਾਂ ਨੇ ਇੰਜੋਏ ਕੀਤਾ ਜੀ ਤੇ ਲੋਕ ਕਾਫੀ ਵੇਟ ਕਰਦੇ ਸੀ ਵੀ ਦੇਖੀਏ ਇਹਨਾਂ ਨੂੰ ਹੁਣ ਜਿਵੇਂ ਫੋਨ ਵੀ ਆਉਣ ਲੱਗੇ ਜੀ ਵੀ ਆ ਸਾਡੇ ਟੂਰਨਾਮੈਂਟ ਤੇ ਆ ਕੇ ਤੁਸੀਂ ਮਾੜੀ ਸਾਡੇ ਵੱਲੋਂ ਵੀ ਖੇਡੋ ਬਹੁਤ ਮੈਨਰਾ 15 20 ਸਾਲ ਹੋ ਗਏ ਹੁਣੇ ਜੀ 15 ਸਾਲ ਹੋ ਗਏ ਹੁਣੇ ਨਾ ਅੱ ਤੋਂ ਬਾਅਦ ਅੱਜ ਹੀ ਖੇਡਿਆ ਉਹ ਵੀ ਬਸ ਜਿੱਦਾਂ ਬਰ ਐਂਟਰਟੇਨਮੈਂਟ ਵਾਸ